ਆਹ ਮਾਸਕ ਮੈਂ ਮਹੀਨੇ 'ਚ ਦੋ ਤਿੰਨ ਵਾਰ ਲਾਉਣੀ ਆ। ਬਹੁਤ ਮੈਸੇਜ ਵੀ ਆਉਂਦੇ ਸੀ ਤੇ ਪੁੱਛਦੇ ਸੀ ਵੀ ਤੁਸੀਂ ਵਾਲਾਂ ਤੇ ਕੀ ਲਾਉਂਦੇ ਹੋ, ਕੀ ਰਾਜ ਹੈ ਵਾਲਾਂ ਦਾ ਜਿਹੜੇ ਇੰਨੇ ਕਾਲੇ, ਚਮਕਦਾਰ ਤੇ ਸੰਘਣੇ ਨੇ। ਸੋ ਆ ਜਿਹੜਾ ਮਾਸਕ ਹੈ, ਇਹ ਆਪਾਂ ਕਿਵੇਂ ਬਣਾ ਸਕਦੇ ਹਾਂ, ਕਿਵੇਂ ਲਾ ਸਕਦੇ ਹਾਂ, ਸਾਰਾ ਕੁਝ ਦੱਸਾਂਗੇ। ਵਾਲਾਂ ਦੇ ਲਈ ਮਾਸਕ ਬਣਾਉਣ ਲਈ ਜਿਹੜਾ ਆਪਾਂ ਪਾਣੀ ਆ, ਉਹ ਆਪਾਂ ਗਰਮ ਰੱਖ ਦੇਣਾਗਾ। ਦੋ ਚਮਚੇ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਅਲਸੀ ਦੇ ਬੀਜ। ਤੇ ਹੁਣ ਆਪਾਂ ਇੱਧਰ ਲਿਆ ਹੋਇਆ ਜੀ ਪਾਊਡਰ Amla, Shikakai ਤੇ Reetha, ਇਹਨਾਂ ਤਿੰਨਾਂ ਦਾ ਜਿਹੜਾ ਪਾਊਡਰ ਬਣਾ ਲੈਣਾ। ਇੱਕ ਚਮਚ ਭਰ ਕੇ ਆਪਾਂ ਇਹਦੇ ਵਿੱਚ ਇਹ ਪਾ ਦਾਂਗੇ ਤੇ ਪਾਣੀ ਨੂੰ ਆਪਾਂ ਚੰਗੀ ਤਰ੍ਹਾਂ ਉਬਾਲਾ ਆਉਣ ਦੇਵਾਂਗੇ ਤੇ ਜਿੰਨਾ ਚਿਰ ਪਾਣੀ ਅੱਧਾ ਨਹੀਂ ਰਹਿ ਜਾਂਦਾ, ਓਨਾ ਚਿਰ ਆਪਾਂ ਇਹਨੂੰ ਉਬਾਲਣਾਗਾ। ਇੱਧਰ ਆਪਾਂ ਮਿਕਸੀ ਦਾ ਇੱਕ ਜਾਰ ਲੈ ਲੈਣਾ, ਇਹਦੇ ਵਿੱਚ ਪਾਵਾਂਗੇ ਜੀ ਪੰਦਰਾਂ ਤੋਂ ਸੋਲਾਂ ਪੱਤੇ ਗੁੜਹਲ ਦੇ ਤੇ ਇਹਦੇ ਵਿੱਚ ਹੀ ਪਾਵਾਂਗੇ ਜੀ ਗੁੜਹਲ ਦੇ ਫੁੱਲ। ਸੋ ਜੇਕਰ ਕਈ ਵਾਰ ਫੁੱਲ ਨਾ ਮਿਲਣ, ਸੀਜ਼ਨ ਨਾ ਹੋਵੇ, ਤਾਂ ਤੁਸੀਂ ਸੁੱਕੇ ਪੱਤੇ ਵੀ ਲੈ ਸਕਦੇ ਹੋਗੇ। ਇਹਦੇ ਵਿੱਚ ਪਾਵਾਂਗੇ ਜੀ ਕੜੀ ਪੱਤਾ, ਜਿਹੜੇ ਕਿ ਵਾਲਾਂ ਨੂੰ ਟੁੱਟਣ ਨਹੀਂ ਦਿੰਦੇ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਦੋ ਤਿੰਨ ਚਮਚ ਦਹੀਂ ਦੇ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਐਲੋਵੇਰਾ ਜੈਲ, ਜਿਹੜੀ ਕਿ ਆਪਾਂ ਦੋ ਤਿੰਨ ਚਮਚ ਲਈ ਹੋਈ ਹੈ ਜੀ, ਤੇ ਇੱਕ ਚਮਚਾ ਮੇਥੀ ਤੇ ਇੱਕ ਚਮਚਾ ਕਲੌਂਜੀ, ਜਿਹੜਾ ਆਪਾਂ ਰਾਤ ਭਰ ਲਈ ਭਿਉਂ ਕੇ ਰੱਖਿਆ ਸੀਗਾ, ਉਹਨੂੰ ਵੀ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ। ਹੁਣ ਆਪਾਂ ਇਹਦਾ ਢੱਕਣ ਲਾ ਕੇ ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਾਂਗੇ ਜੀ। ਵਧੀਆ ਇਹਨੂੰ ਬਰੀਕ ਬਰੀਕ ਆਪਾਂ ਪੀਸ ਲੈਣਾਗਾ। ਲਓ ਜੀ, ਇਹਨੂੰ ਆਪਾਂ ਚੰਗੀ ਤਰ੍ਹਾਂ ਪੀਸ ਲਿਆ ਤੇ ਇੱਧਰ ਜਿਹੜਾ ਆਪਣਾ ਪਾਣੀ ਆ, ਉਹ ਵੀ ਜਿਹੜਾ ਅੱਧਾ ਰਹਿ ਗਿਆ ਤੇ ਇਹਨੂੰ ਆਪਾਂ ਤੁਰੰਤ ਹੀ ਛਾਣ ਲਾਂਗੇ, ਕਿਉਂਕਿ ਜੇਕਰ ਆਪਾਂ ਬਾਅਦ ਚ ਛਾਣਾਂਗੇ, ਜਦੋਂ ਇਹ ਠੰਡਾ ਹੋ ਜਾਂਦਾ ਤਾਂ ਛਾਣਨਾ ਥੋੜਾ ਜਿਹਾ ਔਖਾ ਹੋ ਜਾਂਦਾ। ਹੁਣ ਜਿਹੜਾ ਇੱਧਰ ਆਪਣਾ ਪੇਸਟ ਬਣ ਕੇ ਤਿਆਰ ਹੋਇਆਗਾ, ਸਾਰੇ ਪੇਸਟ ਨੂੰ ਆਪਾਂ ਇਹਦੇ ਵਿੱਚ ਪਾ ਲੈਣਾਗਾ। ਲਓ ਜੀ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਵੇਦਾ ਨੈਚੁਰਲ ਹੇਅਰ ਆਇਲ, ਜਿਹੜਾ ਕਿ ਦਸ ਜੜੀ ਬੂਟੀਆਂ ਦੁਆਰਾ ਤਿਆਰ ਹੈ। ਇਹਦੇ ਵਿੱਚ ਬ੍ਰਹਮੀ, ਪਾਨ ਦੇ ਪੱਤੇ ਤੇ ਹੋਰ ਵੀ ਬਹੁਤ ਹੀ ਰੇਅਰ ਜਿਹੜੀ ਜੜੀ ਬੂਟੀਆਂ ਪਾਈਆਂ ਜਾਂਦੀਆਂ ਨੇਗੀਆਂ। ਇੱਕ ਚਮਚਾ ਆਪਾਂ ਇਹਦੇ ਵਿੱਚ ਇਹ ਮਿਕਸ ਕਰ ਲਾਂਗੇ। ਇਹ ਤੇਲ ਪਾਉਣ ਨਾਲ ਜਿਹੜਾ ਆਪਣਾ ਮਾਸਕ ਹੈ, ਉਹਨੂੰ ਹੋਰ ਵੀ ਚਾਰ ਚੰਦ ਲੱਗ ਜਾਂਦੇ ਨੇਗੇ ਤੇ ਕੁਝ ਜੜੀ ਬੂਟੀਆਂ ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ ਵੀ ਪਾਈਆਂ ਹੋਈਆਂ ਨੇ। ਮਾਸਕ ਬਣ ਕੇ ਬਿਲਕੁਲ ਤਿਆਰ ਹੈ ਜੀ। ਮਾਸਕ ਲਗਾਉਣ ਤੋਂ ਪਹਿਲਾਂ ਆਪਾਂ ਲਾਵਾਂਗੇ ਜੀ ਤੇਲ। ਮੈਂ ਯੂਜ਼ ਕਰਦੀ ਹਾਂ ਜੀ ਵੇਦਾ ਦਾ ਐਕਟਿਵ ਹਰਬਸ ਹੇਅਰ ਆਇਲ। ਇਹ ਬਣਿਆ ਹੋਇਆ ਜੀ ਹਿਨਾ, ਐਲੋਵੇਰਾ ਤੇ ਮੇਥੀ, ਹੋਰ ਵੀ ਬਹੁਤ ਸਾਰੇ ਜਿਹੜੇ ਚ ਤੱਤ ਪਾਏ ਜਾਂਦੇ ਨੇਗੇ। ਜੇਕਰ ਤੁਸੀਂ ਹਫਤੇ ਵਿੱਚ ਇਹਨੂੰ ਇੱਕ ਵਾਰ ਵਰਤਦੇ ਹੋ, ਤੁਹਾਨੂੰ ਬਹੁਤ ਵਧੀਆ ਰਿਜ਼ਲਟ ਮਿਲਣਗੇ। ਹੁਣ ਮੰਮਾ ਮੇਰੇ ਲਾ ਰਹੀ ਹੈਗੀ ਤਾਂ ਮੈਨੂੰ ਬਿਲਕੁਲ ਵੀ ਐਵੇਂ ਨਹੀਂ ਲੱਗ ਰਿਹਾ ਵੀ ਕੋਈ ਤੇਲ ਲੱਗ ਰਿਹਾ। ਬਹੁਤ ਹੀ ਇਹਦੇ ਨਾਲ ਹਲਕਾ ਤੇ ਨਰਮ ਫੀਲ ਹੁੰਦਾਗਾ। ਸੋ ਬਹੁਤ ਹੀ ਜਿਹੜਾ ਵਾਲਾਂ ਨੂੰ ਸੌਫਟ ਤੇ ਸਮੂਥ ਕਰਦਾਗਾ, ਵਾਲ ਝੜਨ ਨੂੰ ਵੀ ਰੋਕਦਾਗਾ। Amazon ਤੋਂ ਮੇਰੀ ਸਭ ਤੋਂ ਵਧੀਆ ਖਰੀਦ ਹੈ ਜੀ। ਲਓ ਜੀ, ਤੇਲ ਦੀ ਆਪਾਂ ਹਲਕੀ ਹਲਕੀ ਜਿਹੜੀ ਮਸਾਜ ਆ ਉਹ ਕਰਾ ਲਈ। ਮੰਮੀ ਜਦੋਂ ਤੇਲ ਲਾ ਰਹੀ ਆ, ਬਹੁਤ ਹੀ ਵਧੀਆ ਲੱਗ ਰਿਹਾ। ਜਿਵੇਂ ਕਹਿੰਦੇ ਹੁੰਦੇ ਆ ਕਿ ਇੱਕ ਤਾਂ ਤੇਲ ਵਧੀਆ ਹੋਵੇ ਤੇ ਇੱਕ ਲਾਉਣ ਵਾਲਾ ਵਧੀਆ ਹੋਵੇ, ਫਿਰ ਤਾਂ ਕਹਿ ਸਕਦੇ ਆ ਵੀ ਨਹਿਲੇ ਤੇ ਦਹਿਲੇ ਹੀ ਹੋ ਜਾਂਦਾਗਾ। ਲਓ, ਜਿਹੜਾ ਮਾਸਕ ਆ ਉਹ ਆਪਾਂ ਲਾਉਣਾ ਸਟਾਰਟ ਕਰਤਾ। ਚੰਗੀ ਤਰ੍ਹਾਂ ਜੜ੍ਹਾਂ ਤੋਂ ਲੈ ਕੇ ਵਾਲਾਂ ਤੱਕ ਆਪਾਂ ਸਾਰੇ ਅਪਲਾਈ ਕਰ ਲੈਣਾਗਾ। ਇਹ ਬਹੁਤ ਹੀ ਟਰਾਈਡ ਐਂਡ ਟੈਸਟਡ ਫਾਰਮੂਲਾ, ਕਿਉਂਕਿ ਮੈਂ ਦੋ ਤਿੰਨ ਸਾਲਾਂ ਤੋਂ ਵਰਤ ਰਹੀ ਹਾਂਗੀ, ਬਹੁਤ ਹੀ ਵਧੀਆ ਰਿਜ਼ਲਟ ਆਉਂਦੇ ਨੇਗੇ। ਵਾਲਾਂ ਤੇ ਆਪਾਂ ਚੰਗੀ ਤਰ੍ਹਾਂ ਜਿਹੜਾ ਮਾਸਕ ਆ ਉਹ ਸਾਰਾ ਆਪਾਂ ਲਾ ਲਿਆ। ਹੁਣ ਆਪਾਂ ਇਹਨੂੰ ਦੋ ਤਿੰਨ ਘੰਟੇ ਵਾਸਤੇ ਰੱਖ ਲੈਣੇ ਜੀ। ਦੋ ਘੰਟਿਆਂ ਬਾਅਦ ਆਪਾਂ ਆਪਣੇ ਵਾਲਾਂ ਨੂੰ ਧੋ ਲਿਆ ਸੀ। ਵਾਲ ਬਹੁਤ ਹੀ ਜ਼ਿਆਦਾ ਚਮਕਦਾਰ ਤੇ ਸ਼ਾਈਨੀ ਹੋ ਚੁੱਕੇ ਨੇ। ਜੇ ਤੁਸੀਂ ਵੀ ਇਹ ਮਾਸਕ ਲਾਉਂਦੇ ਹੋ, ਤੁਹਾਨੂੰ ਇਹਦੇ ਸੌ ਪਰਸੈਂਟ ਜਿਹੜੇ ਰਿਜ਼ਲਟ ਮਿਲਦੇ ਨੇਗੇ। ਵਾਲ ਬਹੁਤ ਹੀ ਜ਼ਿਆਦਾ ਸੁੰਦਰ, ਕਦੇ ਵੀ ਨਹੀਂ ਟੁੱਟਦੇ ਤੇ ਚਮਕਦਾਰ ਬਣਦੇ ਨੇ। ਤੇ ਜੇਕਰ ਤੁਸੀਂ ਆ ਵੇਦਾ ਦਾ ਨੈਚੁਰਲ ਹੇਅਰ ਆਇਲ ਮੰਗਵਾਉਣਾ ਚਾਹੁੰਦੇ ਹੋ, ਤੁਸੀਂ ਇਹਨੂੰ Amazon ਤੋਂ ਭਾਲ ਸਕਦੇ ਹੋਗੇ। ਤੁਹਾਨੂੰ ਇਹਦੇ ਰਿਜ਼ਲਟ ਨਹੀਂ ਮਿਲਦੇ ਤਾਂ ਇਹ ਸੌ ਪਰਸੈਂਟ ਮਨੀ ਬੈਕ ਗਾਰੰਟੀ ਵੀ ਦਿੰਦੇ ਨੇ ਜੀ।